ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Jaskaran study lover ਤੇ। ਸੋ ਅੱਜ ਅਸੀਂ ਕਾਵਿ ਸ਼ਾਸਤਰ ਦਾ ਬਹੁਤ ਹੀ ਮਹੱਤਵਪੂਰਨ ਟੌਪਿਕ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦਾ ਨਾਂ ਹੈਗਾ ਹੈ ਅਲੰਕਾਰ। ਸੋ ਅਲੰਕਾਰ ਜਿਹੜਾ ਕਾਵਿ ਨੂੰ ਲਿਖਣ ਦੇ ਲਈ ਜਿਹੜਾ ਇਹਦਾ ਬਹੁਤ ਹੀ ਮਹੱਤਵਪੂਰਨ ਰੋਲ ਹੈਗਾ ਹੈ। ਜਿਵੇਂ ਕਾਵਿ ਨੂੰ ਲਿਖਣ ਦੇ ਲਈ ਬਹੁਤ ਸਾਰੇ ਜਿਹੜੇ ਤੱਤ ਉਹ ਲਏ ਜਾਂਦੇ ਹਨ, ਜਿਵੇਂ ਰਸ ਹੋ ਗਿਆ, ਅਲੰਕਾਰ ਹੋ ਗਏ, ਧੁਨੀ ਹੋ ਗਿਆ, ਰੀਤੀ, ਬਿੰਬ, ਪ੍ਰਤੀਕ, ਇਹੋ ਜਿਹੇ ਕਹਿੰਦੇ ਤੱਤਾਂ ਦੇ ਨਾਲ ਜਿਹੜੀ ਸਾਡੀ ਕਾਵਿ ਹੁੰਦਾ ਹੈ, ਸਾਡਾ ਸਾਹਿਤ ਲਿਖਿਆ ਜਾਂਦਾ ਹੈ, ਉਹ ਬਹੁਤ ਹੀ ਕਹਿੰਦੇ ਕਿ ਸੋਹਣਾ ਲੱਗਦਾ ਹੈ ਐਂਡ ਕਹਿੰਦੇ ਬਹੁਤ ਹੀ ਡੂੰਘਾਈ ਦੇ ਵਿੱਚ ਲਿਖਿਆ ਜਾਂਦਾ ਹੈ। ਸੋ ਅਲੰਕਾਰ ਹੁੰਦੇ ਕੀ ਆ ਐਂਡ ਇਹਨਾਂ ਨੂੰ ਕਵਿਤਾ ਦੇ ਵਿੱਚ ਕਿਵੇਂ, ਕਹਾਣੀ ਸਾਹਿਤ ਦੇ ਵਿੱਚ ਕਿਵੇਂ ਵਰਤਿਆ ਜਾਂਦਾ ਹੈ, ਕਿੱਥੋਂ ਆਇਆ ਹੈ, ਇਹਦੀਆਂ ਕਿਹੜਾ ਵਰਗੀਕਰਨ ਕੀ ਹੈ, ਅਸੀਂ ਅੱਜ ਸਾਰਾ ਇਹਦੇ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਸੋ ਸਭ ਤੋਂ ਪਹਿਲਾਂ ਸਾਨੂੰ ਥੋੜ੍ਹਾ ਜਿਹਾ ਪਤਾ ਲੱਗਣਾ ਚਾਹੀਦਾ ਕਿ ਅਲੰਕਾਰ ਹੁੰਦਾ ਕੀ ਆ। ਜਦੋਂ ਅਲੰਕਾਰ ਕੀ ਹੁੰਦਾ ਕਿ ਜਦੋਂ ਜਿਹੜਾ ਕਵੀ ਹੈ ਜਾਂ ਕੋਈ ਵੀ ਸਾਹਿਤ ਲਿਖਣ ਵਾਲਾ ਜਿਹੜਾ ਸਾਹਿਤਕਾਰ ਹੁੰਦਾ ਹੈ ਜਾਂ ਕਹਾਣੀ ਨੂੰ ਲਿਖਣ ਵਾਲਾ ਕਹਾਣੀਕਾਰ, ਕਵਿਤਾ ਨੂੰ ਲਿਖਣ ਵਾਲਾ ਕਵੀ ਹੁੰਦਾ ਹੈ, ਜਦੋਂ ਆਪਣੇ ਜਿਹੜੇ ਸ਼ਬਦਾਂ ਨੂੰ ਥੋੜ੍ਹਾ ਕਹਿੰਦੇ ਸੋਹਣੇ ਢੰਗ ਦੇ ਨਾਲ ਡੂੰਘੇ ਸ਼ਬਦਾਂ ਨੂੰ ਵਰਤਦਾ ਹੈ ਐਂਡ ਜਿਹੜਾ ਉਹ ਕਾਵਿ ਹੈ ਬਹੁਤ ਹੀ ਸੋਹਣਾ ਲੱਗਦਾ ਹੈ, ਇੰਪੋਰਟੈਂਟ ਬਣ ਜਾਂਦਾ ਹੈ, ਉਹਨੂੰ ਅਸੀਂ ਬੋਲਦੇ ਹਾਂ ਅਲੰਕਾਰ। ਇਹਨੂੰ ਕਵਿਤਾ ਨੂੰ ਸਜਾਇਆ ਜਾਂਦਾ ਹੈ ਜਿਨ੍ਹਾਂ ਦੇ ਨਾਲ। ਜਿਵੇਂ ਇੱਕ ਔਰਤ ਜਿਹੜਾ ਹੈ ਆਪਣੇ ਆਪ ਨੂੰ ਸੋਹਣਾ ਦਿਖਾਉਣ ਦੇ ਲਈ ਇੱਕ ਗਹਿਣਿਆਂ ਦੀ ਵਰਤੋਂ ਕਰਦੀ ਹੈ, ਉਸੇ ਤਰ੍ਹਾਂ ਹੀ ਅਸੀਂ ਕੀ ਕਰਦੇ ਹਾਂ, ਜਦੋਂ ਕੋਈ ਕਿਸੇ ਵੀ ਕਾਵਿ ਨੂੰ ਲਿਖਣ ਦੇ ਲਈ ਕੁਝ ਵਧੀਆ ਵਧੀਆ ਸ਼ਬਦਾਂ ਦੀ ਵਰਤੋਂ ਕਰਦੇ ਹਾਂ, ਉਹਨੂੰ ਅਸੀਂ ਬੋਲਦੇ ਹਾਂ ਅਲੰਕਾਰ। ਸਭ ਤੋਂ ਪਹਿਲਾਂ ਇਹਦੇ ਸੰਪਾਦਕ ਦੀ ਗੱਲ ਕਰਦੇ ਹਾਂ ਕਿ ਜਿਹੜਾ ਸਾਡਾ ਸਾਹਿਤ ਆ ਉਹ ਬਹੁਤ ਹੀ ਜਿਹੜਾ ਵਾ ਡੂੰਘਾਈ ਦੇ ਵਿੱਚ ਸਾਡੇ ਸਾਹਮਣੇ ਐਂਡ ਸਾਡੇ ਦਰਸ਼ਕਾਂ ਤੱਕ ਪਹੁੰਚੇ। ਸੋ ਸਭ ਤੋਂ ਪਹਿਲਾਂ ਅਸੀਂ ਸੰਪਾਦਕ ਦੀ ਗੱਲ ਕਰਦੇ ਹਾਂ ਕਿ ਇਹ ਜਿਹੜਾ ਸਾਡੇ ਸਿਧਾਂਤ ਜਾਂ ਅਲੰਕਾਰ ਵਾਲਾ ਉਹ ਕੌਣ ਲੈ ਕੇ ਆਇਆ ਹੈ। ਸੋ ਮੈਂ ਤੁਹਾਨੂੰ ਆਪਣੀ ਭਾਸ਼ਾ ਦੇ ਵਿੱਚ, ਲੈਂਗੁਏਜ ਦੇ ਵਿੱਚ ਦੱਸ ਦੇਣਾ ਹੈ। ਤੁਸੀਂ ਮੇਰੇ ਨੋਟਸਾਂ ਤੋਂ ਆਪਣੇ ਨੋਟਸ ਤਿਆਰ ਕਰ ਸਕਦੇ ਹੋ, ਬਹੁਤ ਹੀ ਪਿਆਰੇ ਨੋਟਸ ਹੈਗੇ ਆ। ਸੋ ਤੁਹਾਨੂੰ ਮੈਂ ਆਪਣੀ ਭਾਸ਼ਾ ਦੇ ਵਿੱਚ ਇਹ ਸਾਰਾ ਕੁਝ ਸਮਝਾ ਦੇਣਾ। ਸੋ ਇਹ ਜਿਹੜੇ ਇਹਦੇ ਸੰਪਾਦਕ ਹੈਗੇ ਆ ਉਹ ਹੈਗੇ ਆ ਭਾਮੀਆਂ। ਸੋ ਭਾਮੀਆਂ ਜਿਹੜੇ ਹਨ, ਭਾਮਿਆਚਾਰਿਆ ਜਿਹੜੇ ਹਨ, ਅਲੰਕਾਰ ਜਿਹੜਾ ਹੈ ਉਹਨੂੰ ਲੈ ਕੇ ਆਉਣ ਵਾਲੇ ਵਿਦਵਾਨ। 6ਵੀਂ ਸਦੀ ਦੇ ਵਿੱਚ ਉਹਨਾਂ ਨੇ ਇੱਕ ਗ੍ਰੰਥ ਲਿਖਿਆ ਸੀ ਕਾਵਿ ਅਲੰਕਾਰ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਕਾਵਿ ਨੂੰ ਲਿਖਣ ਦੇ ਲਈ ਕਿਹੜੇ ਕਿਹੜੇ ਜਿਹੜੇ ਸਿਧਾਂਤ ਜਿਹੜੇ ਸਾਨੂੰ ਚਿੰਨ੍ਹਾਂ ਦੀ ਲੋੜ ਪੈਂਦੀ ਹੈ, ਜਿਨ੍ਹਾਂ ਵਿੱਚੋਂ ਕਿਹੜਾ ਹੈ ਅਲੰਕਾਰ ਨੂੰ ਉਹਨਾਂ ਨੇ ਬਹੁਤ ਇੰਪੋਰਟੈਂਟ ਮੰਨਿਆ ਹੈ। ਸੋ ਉਹ ਕਹਿੰਦੇ ਹਨ ਕਿ ਕਾਵਿ ਦੇ ਗਹਿਣੇ ਹਨ, ਕਾਵਿ ਦੀ ਆਤਮਾ ਹੈ ਅਲੰਕਾਰ ਜਿਹੜੇ ਹਨ, ਕਾਵਿ ਨੂੰ ਸਜਾਉਣ ਦੇ ਲਈ ਇਹਨਾਂ ਦੀ ਜ਼ਰੂਰਤ ਪੈਂਦੀ ਹੈ। ਸੋ ਅਲੰਕਾਰ ਜਿਹੜਾ ਦੋ ਸ਼ਬਦਾਂ ਦੇ ਮੇਲ ਤੋਂ ਬਣਦਾ ਹੈ, ਅਲੰਕ ਤੇ ਕਾਰ। ਅਲੰਕ ਤੋਂ ਭਾਵ ਹੁੰਦਾ ਹੈ ਗਹਿਣਾ ਤੇ ਕਾਰ ਤੋਂ ਭਾਵ ਹੁੰਦਾ ਹੈ ਕਰਨਾ, ਭਾਵ ਕਿ ਕਾਵਿ ਨੂੰ ਗਹਿਣਿਆਂ ਦੇ ਨਾਲ ਸਜਾਉਣਾ, ਭਾਵ ਕਾਵਿ ਨੂੰ ਸੋਹਣੇ ਸੋਹਣੇ ਸ਼ਬਦਾਂ ਦੇ ਨਾਲ ਜਦੋਂ ਕਹਿੰਦੇ ਕਵੀ ਲਿਖਦਾ ਹੈ ਜਾਂ ਸਾਹਿਤਕਾਰ ਸਾਹਿਤ ਨੂੰ ਬਹੁਤ ਸੋਹਣੇ ਸ਼ਬਦਾਂ ਦੇ ਨਾਲ ਡੂੰਘਾਈ ਦੇ ਵਿੱਚ ਲਿਖਦਾ ਹੈ, ਉਹਨੂੰ ਅਸੀਂ ਬੋਲਦੇ ਹਾਂ ਅਲੰਕਾਰ, ਜਿਹਨਾਂ ਸ਼ਬਦਾਂ ਨਾਲ ਅਸੀਂ ਉਹਨੂੰ ਯੂਜ਼ ਕਰਦੇ ਹਾਂ। ਕਵਿਤਾ ਵਿੱਚ ਜਿਸ ਸ਼ਬਦ ਰਾਹੀਂ ਕਵਿਤਾ ਨੂੰ ਸਜਾਇਆ ਜਾਂਦਾ ਹੈ ਉਹਨੂੰ ਕਹਿੰਦੇ ਅਲੰਕਾਰ ਕਿਹਾ ਜਾਂਦਾ ਹੈ। ਅਲੰਕਾਰ ਕਵਿਤਾ ਦੇ ਗਹਿਣੇ ਹੁੰਦੇ ਹਨ। ਸੋ ਇਹਦਾ ਅਰਥ ਦੇ ਪਹਿਲਾਂ ਅਸੀਂ ਇਹਦਾ ਭਾਮੀਆਂ ਦਾ ਮਤਲਬ ਕਿੰਨੇ ਇਹਨੇ ਸੰਪਰਦਾ ਦੀ ਸਥਾਪਨਾ ਕੀਤੀ, ਉਸ ਤੋਂ ਬਾਅਦ ਅਸੀਂ ਇਹਦਾ ਅਰਥ ਕਰਦੇ ਹਾਂ। ਉਹ ਸ਼ਬਦ ਜਾਂ ਵਿਧੀਆਂ ਜਾਂ ਉਹ ਰੀਤਾਂ ਜਿਨ੍ਹਾਂ ਦੇ ਨਾਲ ਕਵਿਤਾ ਨੂੰ ਸਜਾਇਆ ਜਾਂਦਾ ਹੈ, ਕਵਿਤਾ ਨੂੰ ਸੋਝ ਭਰਪੂਰ ਬਣਾਇਆ ਜਾਂਦਾ ਹੈ। ਅਰਥਾਤ ਕਵੀ ਆਪ ਇਸ ਗੱਲ ਨੂੰ ਸਿੱਧੇ ਸਿੱਧੇ ਕਹਿਣ ਦੀ ਬਜਾਏ ਕੁਝ ਡੂੰਘੇ ਤੇ ਸੋਹਣੇ ਸ਼ਬਦਾਂ ਨੂੰ ਸਜਾ ਕੇ ਸਾਡੇ ਸਾਹਮਣੇ ਪੇਸ਼ ਕਰਦਾ ਹੈ, ਉਹਨੂੰ ਅਸੀਂ ਬੋਲਦੇ ਹਾਂ ਅਲੰਕਾਰ। ਹੁਣ ਜਿਵੇਂ ਅਸੀਂ ਐਗਜ਼ਾਮਪਲ ਦੀ ਗੱਲ ਕਰਦੇ ਹਾਂ ਕਿ ਕਹਿੰਦੇ ਵਾਰਿਸ ਸ਼ਾਹ ਨੇ ਹੀਰ ਦਾ ਕਿੱਸਾ ਲਿਖਿਆ ਹੈ। ਸੋ ਉਹਨੇ ਇਹ ਸਿੱਧਾ ਸਿੱਧਾ ਨਹੀਂ ਲਿਖਿਆ ਕਿ ਹੀਰ ਬੜੀ ਸੋਹਣੀ ਹੈ ਜਾਂ ਹੀਰ ਬੜੀ ਕਹਿੰਦੇ ਸੁੰਦਰ ਹੈਗੀ ਹੈ। ਉਹਨੇ ਬਲਕਿ ਬਹੁਤ ਸਾਰੇ ਸੁੰਦਰ ਸੁੰਦਰ ਉਹਦੇ ਵਾਸਤੇ ਚਿੰਨ੍ਹ ਲਗਾਏ ਹਨ, ਬਹੁਤ ਸੋਹਣੇ ਕਹਿੰਦੇ ਪ੍ਰਤੀਕਾਂ ਦਾ ਯੂਜ਼ ਕੀਤਾ ਹੈ, ਬਹੁਤ ਸਾਰੇ ਕਹਿੰਦੇ ਕਿ ਸ਼ਬਦਾਂ ਦਾ ਯੂਜ਼ ਕੀਤਾ ਹੈ, ਜਿਨ੍ਹਾਂ ਨੂੰ ਅਲੰਕਾਰ ਕਿਹਾ ਜਾਂਦਾ ਹੈ। ਸੋ ਇੱਕ ਸਮੇਂ ਵਿੱਚ ਅਲੰਕਾਰ ਨੂੰ ਭਾਰਤੀ ਕਾਵਿ ਸ਼ਾਸਤਰ ਵਿੱਚ ਇੰਨੀ ਪ੍ਰਸਿੱਧੀ ਪ੍ਰਾਪਤ ਸੀ ਕਿ ਭਾਰਤੀ ਕਾਵਿ ਸ਼ਾਸਤਰ ਅਲੰਕਾਰਾਂ ਦੇ ਬਰਾਬਰ ਹੀ ਮੰਨਿਆ ਜਾਂਦਾ ਸੀਗਾ। ਇਸ ਸ਼ਾਸਤਰ ਨੂੰ ਅਲੰਕਾਰ ਸ਼ਾਸਤਰ ਹੀ ਕਿਹਾ ਜਾਂਦਾ ਸੀ। ਸੋ ਕਹਿੰਦੇ ਕੋਈ ਟਾਈਮ ਸੀਗਾ ਜਦੋਂ ਭਾਰਤੀ ਸ਼ਾਸਤਰ ਜਿਹੜਾ ਭਾਰਤ ਦੇ ਵਿੱਚ ਸਾਹਿਤ ਰਚਿਆ ਜਾਂਦਾ ਸੀ, ਇਹਨੂੰ ਅਲੰਕਾਰ ਸ਼ਾਸਤਰ ਦੇ ਨਾਲ ਜਾਣਿਆ ਜਾਂਦਾ ਸੀਗਾ। ਸੋ ਅੱਗੇ ਅਸੀਂ ਇੱਕ ਡੈਫੀਨੇਸ਼ਨ ਕਰਦੇ ਹਾਂ। ਜੈਦੇਵ ਕਹਿੰਦੇ ਹਨ ਕਿ ਜਿਹੜਾ ਹੈ, ਕਹਿੰਦੇ ਜੈਦੇਵ ਕਹਿੰਦੇ ਹਨ ਕਿ ਜਿਹੜਾ ਵਿਅਕਤੀ ਇਹ ਮੰਨਦਾ ਹੈ ਕਿ ਅਲੰਕਾਰਾਂ ਤੋਂ ਬਿਨਾਂ ਕਵਿਤਾ ਹੋ ਸਕਦੀ ਹੈ, ਫਿਰ ਉਹ ਇਹ ਕਿਉਂ ਨਹੀਂ ਮੰਨ ਲੈਂਦਾ ਕਿ ਅੱਗ ਤੋਂ ਬਿਨਾਂ ਸੇਕ ਕਿਉਂ ਨਹੀਂ ਮੰਨ ਲੈਂਦਾ? ਭਾਵ ਕਹਿੰਦਾ ਕਿ ਜੇਕਰ ਕਵਿਤਾ ਤੋਂ ਬਿਨਾਂ ਜਿਹੜੀ ਅਲੰਕਾਰਾਂ ਤੋਂ ਬਿਨਾਂ ਕਵਿਤਾ ਹੋ ਸਕਦੀ ਹੈ, ਤਾਂ ਫਿਰ ਅੱਗ ਤੋਂ ਬਿਨਾਂ ਸੇਕ ਕਿਉਂ ਨਹੀਂ ਮੰਨ ਲੈਂਦਾ? ਸੋ ਉਸ ਤੋਂ ਬਾਅਦ ਅਸੀਂ ਅਲੰਕਾਰਾਂ ਦੀ ਇੱਕ ਕਿਸਮਾਂ ਕਰਦੇ ਹਾਂ, ਸ਼ਬਦ ਅਲੰਕਾਰ, ਅਰਥ ਅਲੰਕਾਰ ਤੇ ਸ਼ਬਦ ਅਰਥ ਅਲੰਕਾਰ। ਸੋ ਪਹਿਲਾਂ ਤੁਸੀਂ ਅਲੰਕਾਰ ਦੀਆਂ ਸਾਰੀਆਂ ਕਿਸਮਾਂ ਨੂੰ ਧਿਆਨ ਨਾਲ ਵੇਖ ਲਓ, ਕਿੱਦਾਂ ਕਿੱਦਾਂ ਇਹ ਹੁੰਦੀਆਂ, ਫਿਰ ਅਸੀਂ ਉਹਨਾਂ ਨੂੰ ਐਕਸਪਲੇਨ ਕਰਦੇ ਹਾਂ ਐਂਡ ਉਹਨਾਂ ਨੂੰ ਵਿੱਚ ਜਿਹੜੀਆਂ ਉਦਾਹਰਨਾਂ ਜਿਹੜੀਆਂ ਪੇਸ਼ ਕਰਦੇ ਹਾਂ। ਸੋ ਜਿਹੜੇ BA ਵਾਲੇ ਸਟੂਡੈਂਟਸ ਹੈਗੇ ਆ, ਜਿਨ੍ਹਾਂ ਦਾ ਫਸਟ ਸਮੈਸਟਰ, ਉਹਨਾਂ ਵਾਸਤੇ ਬਹੁਤ ਹੀ ਲਾਭਦਾਇਕ ਹਨ, ਕਿਉਂਕਿ ਉਹਨਾਂ ਨੂੰ ਐਗਜ਼ਾਮਪਲਸ ਦੀ ਬਹੁਤ ਜ਼ਰੂਰਤ ਹੁੰਦੀ ਹੈ ਕੁਐਸਚਨ ਨੂੰ ਲੈਂਥੀ ਕਰਨ ਵਾਸਤੇ। ਸਭ ਤੋਂ ਪਹਿਲਾਂ ਸ਼ਬਦ ਵਾਲੇ ਅਲੰਕਾਰ ਹੁੰਦੇ, ਫਿਰ ਅਰਥ ਵਾਲੇ ਹੁੰਦੇ, ਫਿਰ ਸ਼ਬਦ ਅਰਥ ਵਾਲੇ ਹੁੰਦੇ ਹਨ। ਸੋ ਜਿਹਦੇ ਵਿੱਚ ਸ਼ਬਦ ਦੇ ਵਿੱਚ ਅਨੁਪ੍ਰਾਸ ਅਲੰਕਾਰ, ਯਮਕ ਅਤੇ ਸ਼ਲੇਸ਼ ਆ ਜਾਂਦਾ ਹੈ। ਅਰਥ ਦੇ ਵਿੱਚ ਆ ਜਾਂਦਾ ਹੈ ਸੂਝ ਮੂਲਕ ਆ ਗਿਆ, ਵਿਰੋਧ ਮੂਲਕ ਆ ਗਿਆ, ਅਸੰਗਤੀ ਆ ਗਈ ਤੇ ਸ਼੍ਰਿੰਖਲਾ ਆ ਜਾਂਦਾ ਹੈ। ਸੋ ਇਹਦੇ ਜਿਹੜਾ ਹੈਗਾ ਕਹਿੰਦੇ ਸਾਂਝ ਮੂਲਕ ਜਿਹੜਾ ਹੈ, ਉਹਦੀਆਂ ਅੱਗੇ ਹੈਗੀਆਂ ਕਿਸਮਾਂ ਉਪਮਾ, ਅਤਿਕਥਨੀ, ਰੂਪਕ ਤੇ ਦ੍ਰਿਸ਼ਟਾਂਤ। ਐਂਡ ਉਪਮਾ ਦੀ ਦੀਆਂ ਅੱਗੇ ਜਿਹੜੀਆਂ ਚਾਰ ਕਿਸਮਾਂ ਹਨ, ਉਪਮੇਯ, ਉਪਮਾਨ, ਸਾਂਝਾ ਗੁਣ ਤੇ ਵਾਚਕ। ਸੋ ਸ਼ਬਦ ਅਰਥ ਜਿਹੜਾ ਹੈ ਉਹ ਇਕੱਲਾ ਹੀ ਜਿਹੜੀ ਇੱਕ ਕਿਸਮ ਹੈਗੀ ਆ। ਸਭ ਤੋਂ ਪਹਿਲਾਂ ਅਸੀਂ ਸ਼ਬਦ ਅਲੰਕਾਰ ਦੀ ਗੱਲ ਕਰਦੇ ਹਾਂ। ਜਿਹੜੇ ਅਲੰਕਾਰ ਵਿਸ਼ੇਸ਼ ਸ਼ਬਦਾਂ ਦੇ ਉੱਤੇ ਆਧਾਰਿਤ ਹੁੰਦੇ ਹਨ, ਭਾਵ ਜਿਹਦੇ ਵਿੱਚ ਕਹਿੰਦੇ ਕਿ ਅਰਥਾਂ ਨੂੰ ਨਹੀਂ ਸਜਾਇਆ ਜਾਂਦਾ, ਸਿਰਫ ਕਵਿਤਾ ਨੂੰ ਲਿਖਣ ਦੇ ਲਈ ਜਿਹੜੇ ਕਵਿਤਾ ਦੇ ਵਿੱਚ ਉੱਪਰਲੇ ਸ਼ਬਦ ਹੁੰਦੇ ਹਨ ਉਹਨਾਂ ਨੂੰ ਹੀ ਸਜਾਇਆ ਜਾਂਦਾ ਹੈ, ਉਹਨੂੰ ਬੋਲਿਆ ਜਾਂਦਾ ਹੈ ਸ਼ਬਦ ਅਲੰਕਾਰ। ਠੀਕ ਹੈ। ਸੋ ਸ਼ਬਦ ਅਲੰਕਾਰ ਦੇ ਵਿੱਚ ਪਹਿਲੇ ਸਾਡੇ ਕੋਲੋਂ ਜਿਹੜੀ ਇਹਦੀ ਕਿਸਮ ਹੈਗੀ ਆ ਅਨੁਪ੍ਰਾਸ, ਕਿਉਂਕਿ ਇਹਦੀਆਂ ਤਿੰਨ ਕਿਸਮਾਂ ਹੈਗੀਆਂ ਵਾ, ਅਨੁਪ੍ਰਾਸ, ਯਮਕ ਤੇ ਸ਼ਲੇਸ਼। ਸੋ ਅਨੁਪ੍ਰਾਸ ਦਾ ਮਤਲਬ ਹੁੰਦਾ ਹੈ ਜਦੋਂ ਕਿਸੇ ਚੀਜ਼ ਨੂੰ ਵਾਰ-ਵਾਰ ਆਉਂਦਾ ਹੈ, ਕੋਈ ਸ਼ਬਦ ਜਿਹੜਾ ਵਾਰ-ਵਾਰ ਆਵੇ, ਕੋਈ ਕਹਿੰਦੇ ਕਿ ਜਿਹਦੀ ਦੁਹਰਾਈ ਕੀਤੀ ਜਾਂਦੀ ਹੋਵੇ, ਕੋਈ ਵਿਅੰਜਨ ਜਦੋਂ ਵਾਰ-ਵਾਰ ਆਉਂਦਾ ਹੈ, ਜਿਵੇਂ ਕਹਿੰਦਾ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਡੁੱਬਦਾ ਡੁੱਬਦਾ ਜਾਂਦਾ। ਸੋ ਇਹਦੇ ਵਿੱਚ ਜਿਹੜਾ ਦੱਦਾ ਦੱਦਾ ਦੁਨੀਆ ਦਾ ਦੱਦਾ ਦੱਦਾ ਵਰਡ ਆਉਂਦਾ ਪਿਆ, ਇਹ ਵਾਰ-ਵਾਰ ਆਉਂਦਾ ਪਿਆ, ਜਿਹਨੂੰ ਅਸੀਂ ਬੋਲਦੇ ਹਾਂ ਇਹਨੂੰ ਅਨੁਪ੍ਰਾਸ ਕਰਦਾ ਪਿਆ ਅਲੰਕਾਰ। ਕਵਿਤਾ ਨੂੰ ਸੋਹਣੀ ਲੱਗਦੀ ਪਈ ਬੋਲਦਿਆਂ, ਜਿਵੇਂ ਦੁਨੀਆ ਦਾ ਦੁੱਖ ਦੇਖ ਦੇਖ ਦਿਲ ਡੁੱਬਦਾ ਡੁੱਬਦਾ ਜਾਂਦਾ। ਸੋ ਇਹ ਸੋਹਣਪੁਣਾ ਜਿਹੜਾ ਸ਼ਬਦਾਂ ਦੇ ਵਿੱਚ ਲਿਆਂਦਾ ਗਿਆ, ਇਹ ਅਨੁਪ੍ਰਾਸ ਅਲੰਕਾਰ ਜਿਹੜਾ ਹੈ ਲਿਆਂਦਾ ਗਿਆ ਹੈ। ਇਹ ਭਾਈ ਵੀਰ ਸਿੰਘ ਦੀ ਕਵਿਤਾ ਦੀਆਂ ਕਹਿੰਦੇ ਸਤਰਾਂ ਵਿੱਚ ਅਨੁਪ੍ਰਾਸ ਅਲੰਕਾਰ ਵਰਤਿਆ ਗਿਆ ਹੈ, ਜਿਹਦੇ ਵਿੱਚ ਦੱਦਾ ਧੁਨੀ ਨੂੰ ਕਹਿੰਦੇ ਦੁਹਰਾਓ ਦੇ ਨਾਲ ਕਹਿੰਦੇ ਆਨੰਦ ਪੈਦਾ ਕੀਤਾ ਗਿਆ ਹੈ। ਇੱਥੇ ਇਹ ਗੱਲ ਦੱਸਣਯੋਗ ਕਿ ਕਾਵਿ ਵਿੱਚ ਧੁਨੀਆਂ ਦਾ ਸਿਰਫ ਦੁਹਰਾਓ ਹੀ ਨਾ ਹੋਵੇ, ਸਗੋਂ ਇਹਨਾਂ ਦਾ ਕੋਈ ਨਾ ਕੋਈ ਅਰਥ ਵੀ ਹੋਣਾ ਚਾਹੀਦਾ ਹੈ। Then ਅਸੀਂ ਗੱਲ ਕਰਦੇ ਹਾਂ ਯਮਕ। ਹੁਣ ਯਮਕ ਅਲੰਕਾਰ ਦਾ ਮਤਲਬ ਹੁੰਦਾ ਹੈ, ਯਮਕ ਦਾ ਮਤਲਬ ਹੁੰਦਾ ਹੈ ਦੋ ਸ਼ਬਦਾਂ ਦਾ ਹੋਣਾ, ਜੋੜੇ ਦਾ ਹੋਣਾ। ਕੋਈ ਸ਼ਬਦ ਜਦੋਂ ਦੋ ਵਾਰ ਆਉਂਦਾ ਹੈ, ਜਦੋਂ ਕਹਿੰਦੇ ਕਿ ਯਮਕ ਅਲੰਕਾਰ ਵਿੱਚ ਸ਼ਬਦ ਜੋੜੇ ਦੇ ਰੂਪ ਵਿੱਚ ਆਉਂਦਾ ਹੈ ਤੇ ਅਰਥ ਦੋਵੇਂ ਜਿਹੜੇ ਹਨ ਉਹਨਾਂ ਦੇ ਵੱਖ-ਵੱਖ ਹੋਣ। ਭਾਵ ਕਿ ਜਿਵੇਂ ਕਹਿੰਦੇ ਕਿ ਜਿਹੜਾ ਦੋ, ਜਿਵੇਂ ਇੱਥੇ ਹੈਗਾ ਹੈ ਡੁੱਬਦਾ ਡੁੱਬਦਾ, ਹੈ ਨਾ, ਇਹ ਦੋ ਸ਼ਬਦ ਆਏ ਪਰ ਇਹਨਾਂ ਦੋਵਾਂ ਦਾ ਵੱਖਰਾ ਵੱਖਰਾ ਕਹਿੰਦੇ ਕਿ ਮੀਨਿੰਗ ਹੋਵੇ, ਉੱਥੇ ਬੋਲਿਆ ਜਾਂਦਾ ਹੈ ਯਮਕ ਅਲੰਕਾਰ। ਜਿਵੇਂ ਕਿ ਇਹਦੀ ਐਗਜ਼ਾਮਪਲ ਹੈਗੀ ਹੈ ਗੁਰੂ ਅਮਰ ਅਮਰ ਵਰਤਾਇਓ। ਸੋ ਇਹ ਬਾਣੀ ਦਾ ਹੈਗਾ ਹੈ, ਗੁਰੂ ਅਮਰਦਾਸ ਜੀ ਦੀ ਬਾਣੀ ਦੇ ਵਿੱਚ ਆਉਂਦਾ ਹੈ ਗੁਰੂ ਅਮਰ ਅਮਰ ਵਰਤਾਇਓ। ਅਮਰ ਦਾ ਮਤਲਬ ਹੈ ਗੁਰੂ ਅਮਰਦਾਸ ਜੀ ਤੇ ਇੱਕ ਅਮਰ ਦਾ ਮਤਲਬ ਹੁੰਦਾ ਹੈ ਹੁਕਮ। ਗੁਰਬਾਣੀ ਦੀਆਂ ਸਤਰਾਂ ਵਿੱਚੋਂ ਇੱਕੋ ਜਿਹੇ ਜੋੜੇ ਵਾਰ-ਵਾਰ ਆਏ ਹਨ, ਉਹਨਾਂ ਦੇ ਵੱਖ-ਵੱਖ ਮੀਨਿੰਗ ਹੁੰਦੇ ਹਨ, ਜਿਹਨੂੰ ਯਮਕ ਅਲੰਕਾਰ ਕਿਹਾ ਜਾਂਦਾ ਹੈ। Then ਅਸੀਂ ਗੱਲ ਕਰਦੇ ਹਾਂ ਸ਼ਲੇਸ਼ ਅਲੰਕਾਰ ਦੀ। ਸ਼ਲੇਸ਼ ਅਲੰਕਾਰ ਕੀ ਹੁੰਦਾ ਹੈ? ਜਿਹਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਦੇ ਨਾਲ ਚੁੰਬਕਣਾ ਜਾਂ ਜੁੜ ਜਾਣਾ। ਜਦੋਂ ਇੱਕ ਹੀ ਸ਼ਬਦ ਨਾਲ ਦੋ ਜਾਂ ਦੋ ਤਰ੍ਹਾਂ ਜਾਂ ਹੋਰ ਅਰਥ ਵੀ ਨਾਲ ਚਿਪਕ ਕੇ ਸਾਡੇ ਸਾਹਮਣੇ ਆਉਂਦੇ ਹਨ, ਉਹਨਾਂ ਨੂੰ ਬੋਲਿਆ ਜਾਂਦਾ ਹੈ ਸ਼ਲੇਸ਼। ਸ਼ਲੇਸ਼ ਦਾ ਮਤਲਬ ਕੀ ਆ? ਕਿਸੇ ਚੀਜ਼ ਦਾ ਸਾਡੇ ਨਾਲ ਚਿਪਕ ਜਾਣਾ। ਉਹਦੀਆਂ ਅੱਖਾਂ ਦਾ ਪਾਣੀ ਖਤਮ ਹੋ ਗਿਆ। ਹੁਣ ਇੱਥੇ ਪਾਣੀ ਦਾ ਅਰਥ ਹੁੰਦਾ ਹੈ ਅੱਥਰੂ ਵੀ ਖਤਮ ਹੋ ਜਾਣਾ ਜਾਂ ਸ਼ਰਮ ਹਯਾ ਖਤਮ ਹੋ ਜਾਣੀ। ਹੁਣ ਅਰਥ ਇਹਦੇ ਦੋ ਨਿਕਲਦੇ ਪਏ ਆ, ਪਰ ਸ਼ਬਦ ਅਲੰਕਾਰ ਹੋਣ ਕਰਕੇ ਸ਼ਬਦ ਇੱਕੋ ਹੀ ਵਰਤਿਆ ਗਿਆ ਹੈ, ਉਹਦੀਆਂ ਅੱਖਾਂ ਦਾ ਪਾਣੀ ਖਤਮ ਹੋ ਗਿਆ। ਭਾਵ ਕਿ ਕਈ ਵਾਰ ਆਪਾਂ ਆਖਦੇ ਨੇ ਕਿ ਉਹਦਾ ਅੱਥਰੂ ਜਿਹੜੇ ਖਤਮ ਹੋ ਗਏ, ਰੋ ਰੋ ਕੇ ਮਤਲਬ ਸੁੱਕ ਗਏ ਆ। ਨੰਬਰ 2 ਅਸੀਂ ਕਹਿ ਸਕਦੇ ਜਦੋਂ ਤੇਰਾ ਤਾਂ ਅੱਖਾਂ ਦਾ ਪਾਣੀ ਖਤਮ ਹੋ ਗਿਆ ਹੈ, ਸ਼ਰਮ ਹਯਾ ਹੀ ਤੈਨੂੰ ਖਤਮ ਹੋ ਗਈ ਹੈ, ਤੈਨੂੰ ਕੋਈ ਜੱਗ ਦੀ ਪਰਵਾਹ ਨਹੀਂ ਹੈਗੀ। ਸੋ ਇਹ ਸਾਡੇ ਕੋਲ ਆ ਜਾਂਦੇ ਹਨ ਤਿੰਨ ਤਰ੍ਹਾਂ ਦੇ ਅਲੰਕਾਰ ਜਿਹੜੇ ਅਸੀਂ ਸ਼ਬਦ ਅਲੰਕਾਰ ਕੀਤੇ ਹਨ, ਅਨੁਪ੍ਰਾਸ, ਯਮਕ ਤੇ ਸ਼ਲੇਸ਼। ਅਨੁਪ੍ਰਾਸ ਦਾ ਮਤਲਬ ਹੁੰਦਾ ਹੈ ਜਦੋਂ ਸ਼ਬਦ ਜਿਹੜਾ ਦੁਹਰਾਓ ਦੇ ਵਿੱਚ ਆਉਂਦਾ ਹੈ, ਵਾਰ-ਵਾਰ ਆਉਂਦਾ ਹੈ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਡੁੱਬਦਾ ਡੁੱਬਦਾ ਜਾਂਦਾ। ਐਂਡ ਦੂਜੇ ਨੰਬਰ ਤੇ ਆ ਗਿਆ ਯਮਕ, ਜਦੋਂ ਜੋੜੇ ਦੇ ਰੂਪ ਵਿੱਚ ਆਉਂਦਾ ਹੈ, ਗੁਰੂ ਅਮਰ ਅਮਰ ਵਰਤਾਇਓ। ਐਂਡ ਸ਼ਲੇਸ਼ ਦੇ ਵਿੱਚ ਸਾਡੇ ਕੋਲ ਆ ਜਾਂਦਾ ਹੈ ਜਦੋਂ ਸ਼ਬਦ ਜਿਹੜਾ ਹੈ ਇੱਕ ਦੋ ਵੱਖਰੇ ਮਤਲਬ ਕੱਢਦਾ ਹੈ, ਪਰ ਸ਼ਬਦ ਜਿਹੜਾ ਹੈ ਇੱਕੋ ਹੀ ਵਰਤਿਆ ਜਾਂਦਾ ਹੈ। Then ਅਸੀਂ ਕਹਿੰਦੇ ਕਿ ਅਲੰਕਾਰਾਂ ਦੇ ਵਿੱਚ ਕਰਦੇ ਹਾਂ ਅਰਥ ਅਲੰਕਾਰ। ਅਰਥ ਅਲੰਕਾਰ ਉਹ ਹੁੰਦੇ ਹਨ ਜੋ ਆਪਣੇ ਕਾਵਿ ਦੇ ਵਿੱਚ ਸੋਝ ਲਈ ਸ਼ਬਦਾਂ ਦੀ ਬਜਾਏ ਅਰਥਾਂ ਦੇ ਵਿੱਚ ਨਿਰਭਰ ਕਰਦੇ ਹਨ, ਅਰਥਾਂ ਨੂੰ ਕਹਿੰਦੇ ਕਿ ਸੋਹਣਾ ਬਣਾਉਂਦੇ ਹਨ। ਅਜਿਹੇ ਅਲੰਕਾਰਾਂ ਵਿੱਚ ਆਏ ਸ਼ਬਦਾਂ ਨੂੰ ਚੁੱਕ ਕੇ ਹੀ ਉਹਨਾਂ ਦੀ ਥਾਂ ਕਹਿੰਦੇ ਕਿ ਸਮਾਨਾਰਥਕ ਸ਼ਬਦ ਦਿੱਤੇ ਜਾਣ ਤਾਂ ਕਾਵਿ ਸੋਚ ਵਿੱਚੋਂ ਕੋਈ ਅੰਤਰ ਨਹੀਂ ਆਉਂਦਾ। ਸੋ ਸ਼ਬਦਾਂ ਦੀ ਇੱਥੇ ਕੋਈ ਜ਼ਿਆਦਾ ਉਹਨਾਂ ਨੇ ਗੱਲ ਨਹੀਂ ਕੀਤੀ ਹੋਈ, ਸ਼ਬਦਾਂ ਨੂੰ ਸੋਹਣੇ ਬਣਾਉਣ ਦੀ ਨਹੀਂ, ਅਰਥਾਂ ਦੀ ਗੱਲ ਕੀਤੀ ਆ। ਸੋ ਜਿਹਦੇ ਵਿੱਚ ਅਰਥਾਂ ਦੇ ਵਿੱਚ ਅਸੀਂ ਤਿੰਨ ਚਾਰ ਤਰ੍ਹਾਂ ਦੇ ਕੀਤੇ ਸੀਗੇ ਅਰਥ ਅਲੰਕਾਰ ਦੇ ਵਿੱਚ, ਕਿਹੜੇ? ਸਾਂਝ ਮੂਲਕ, ਵਿਰੋਧ ਮੂਲਕ, ਅਸੰਗਤੀ ਤੇ ਸ਼੍ਰਿੰਖਲਾ। ਸਾਂਝ ਮੂਲਕ ਕੀ ਹੁੰਦਾ ਹੈ? ਸਾਂਝ ਮੂਲਕ ਅਰਥ ਅਲੰਕਾਰ ਦੀ ਕਿਸਮ ਹੁੰਦੀ ਹੈ, ਅਲੰਕਾਰ ਦੀ ਕਿਸਮ ਹੈ ਜਿਹਦੇ ਅੱਗੇ ਚਾਰ ਜਿਹੜੀਆਂ ਰਚਨਾਵਾਂ ਹਨ, ਉਪਮਾ, ਅਤਿਕਥਨੀ, ਰੂਪਕ ਤੇ ਦ੍ਰਿਸ਼ਟਾਂਤ। ਉਪਮਾ ਹੁੰਦੀ ਹੈ ਜਦੋਂ ਕਹਿੰਦੇ ਕਿਸੇ ਦੇ ਨਾਲ ਕਿਸੇ ਚੀਜ਼ ਦੀ ਤੁਲਨਾ ਕੀਤੀ ਜਾਂਦੀ ਹੈ ਜਾਂ ਉਹਦੇ ਨਾਲ ਕਹਿੰਦੇ ਉਪਮਾ ਭਾਵ ਕਿਸੇ ਦੀ ਤਾਰੀਫ ਕੀਤੀ ਜਾਂਦੀ ਹੈ ਕਿਸੇ ਨਾਲ ਕੰਪੇਅਰ ਕਰਕੇ, ਉਹਨੂੰ ਬੋਲਿਆ ਜਾਂਦਾ ਹੈ। ਜਿਵੇਂ ਸਾਡਾ ਕੁੜਮ ਬੈਟਰੀ, ਜਿਵੇਂ ਸਭ ਬਲਬ ਬੁਝਾ ਦਿਓ ਜੀ, ਸਾਡਾ ਕੁੜਮ ਬੈਟਰੀ ਵਰਗਾ। ਇਹਦੇ ਵਿੱਚ ਕਹਿੰਦੇ ਉਪਮਾ ਕੀਤੀ ਗਈ ਹੈ ਕਿਹਦੀ? ਕਹਿੰਦੇ ਕੁੜਮ ਦੀ, ਭਾਵ ਕਹਿੰਦੇ ਬਲਬ ਦੇ ਨਾਲ ਕੀਤੀ ਗਈ ਹੈ, ਜਿਹਦੇ ਵਿੱਚ ਉਹਨੂੰ ਕਿਹਾ ਜਾਂਦਾ ਕਿ ਉਹਦੀ ਵੀ ਜਿਹੜੀ ਆ ਜਿਹੜੀ ਬੈਟਰੀ ਵਰਗਾ, ਭਾਵ ਉਹਦੀ ਵੀ ਚਮਕ ਓਨੀ ਹੈ ਜਿੰਨੀ ਕਹਿੰਦੇ ਬਲਬ ਦੀ ਚਮਕ ਹੈ। ਉਪਮਾ। ਉਪਮਾਨ ਹੁੰਦਾ ਹੈ ਜਦੋਂ ਅਸੀਂ ਕਿਸੇ ਕਹਿੰਦੇ ਉਹ ਵਸਤੂ ਜਿਸ ਦੇ ਨਾਲ ਉਪਮਾ ਕੀਤੀ ਜਾਵੇ। ਸਾਂਝਾ ਗੁਣ ਹੁੰਦਾ ਉਹਨਾਂ ਦੋਹਾਂ ਦੇ ਵਿੱਚ ਕੀ ਸਾਂਝਾ ਹੈ। ਐਂਡ ਵਾਚਕ ਉਹ ਸ਼ਬਦ ਜੋ ਕਹਿੰਦੇ ਉਹਨਾਂ ਦੀ ਤੁਲਨਾ ਨੂੰ ਪ੍ਰਗਟ ਕਰੇ। ਜਿਵੇਂ ਕਿ ਆ ਜਾਂਦਾ ਹੈ ਕਹਿੰਦੇ ਕੁੜਮ ਬੈਟਰੀ ਵਰਗਾ। ਉਪਮੇਯ ਕੁੜਮ, ਕਿਹਦੇ ਨਾਲ ਕੀਤੀ ਜਾ ਰਹੀ? ਬੈਟਰੀ। ਸਾਂਝਾ ਗੁਣ ਆ ਗਿਆ ਉਹਨਾਂ ਦੀ ਚਮਕ, ਐਂਡ ਵਾਚਕ ਵਿੱਚ ਜਿਹੜਾ ਵਰਡ ਲਿਖਿਆ ਹੋਇਆ ਉਹ ਹੈਗਾ ਵਰਗਾ। ਅੰਡਰਸਟੈਂਡ? I think ਤੁਸੀਂ ਸਾਂਝ ਮੂਲਕ ਦੇ ਵਿੱਚ ਉਪਮਾ ਦੇ ਅੱਗੇ ਚਾਰ ਜਿਹੜੀਆਂ ਹੈਗੀਆਂ ਵਾ ਉਹਨਾਂ ਨੂੰ ਸਮਝ ਲਿਆ ਹੋਣਾ ਵਾ ਕਿ ਉਪਮਾ, ਉਪਮੇਯ, ਉਪਮਾਨ ਤੇ ਸਾਂਝਾ ਗੁਣ ਤੇ ਵਾਚਕ ਕੀ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਅਗਲੀ ਗੱਲ ਕਰਦੇ ਹਾਂ ਕਹਿੰਦੇ ਰੂਪਕ। ਰੂਪਕ ਅਲੰਕਾਰ ਕੀ ਹੁੰਦਾ ਹੈ? ਰੂਪਕ ਦੇ ਵਿੱਚ ਕਹਿੰਦੇ ਜਦੋਂ ਅਸੀਂ ਹੂਬਹੂ ਉਹਦਾ ਰੂਪ ਜਿਹੜਾ ਹੈ ਦੇ ਦਿੰਦੇ ਹਾਂ। ਜਦੋਂ ਕਵੀ ਇੱਕ ਵਸਤੂ ਜਾਂ ਚੀਜ਼ ਨੂੰ ਦੂਜੀ ਚੀਜ਼ ਦੇ ਨਾਲ ਕੰਪੇਅਰ ਨਹੀਂ ਕਰਦਾ, ਸਗੋਂ ਉਹਦਾ ਰੂਪ ਹੀ ਦੇ ਦਿੰਦਾ ਹੈ, ਉਹਨੂੰ ਉਦੋਂ ਬੋਲਿਆ ਜਾਂਦਾ ਹੈ ਰੂਪਕ ਅਲੰਕਾਰ। ਠੀਕ ਹੈ। ਸੋ ਕਹਿੰਦੇ ਕਿ ਜਿਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਸ਼ੇਰ ਵਰਗਾ ਮੁੰਡਾ ਹੈ, ਸ਼ੇਰ ਮੁੰਡਾ ਹੈ। ਹੁਣ ਇੱਥੇ ਤੁਲਨਾ ਕੀਤੀ ਗਈ ਹੈ, ਸ਼ੇਰ ਵਰਗਾ ਮੁੰਡਾ ਹੈ। ਵਰਗਾ ਕੀ ਹੋ ਗਿਆ ਇਹਨਾਂ ਦਾ? ਵਾਚਕ। ਠੀਕ ਹੈ। ਪਰ ਸ਼ੇਰ ਮੁੰਡਾ ਹੈ, ਇੱਥੇ ਰੂਪ ਹੀ ਦੇ ਦਿੱਤਾ ਵੀ ਮੁੰਡਾ ਸ਼ੇਰ ਹੈ। ਇਹਦਾ ਰੂਪ ਹੀ ਵਸਤੂ, ਰੂਪ ਹੀ ਜਿਹੜਾ ਅਲੰਕਾਰ ਉੱਥੇ ਵਰਤਿਆ ਜਾਂਦਾ ਹੈ ਜਿੱਥੇ ਕਹਿੰਦੇ ਉਹਦਾ ਹੀ ਰੂਪ ਦੇ ਦਿੱਤਾ ਜਾਂਦਾ ਹੈ। ਅੰਡਰਸਟੈਂਡ? ਅੱਗੇ ਸਾਡੇ ਕੋਲ ਆ ਜਾਂਦਾ ਹੈ ਉਦਾਹਰਣ, ਕਹਿੰਦੇ ਕਿ ਮੇਰਾ ਯਾਰ ਸਰ੍ਹੋਂ ਦਾ ਬੂਟਾ ਵਿਹੜੇ ਵਿੱਚ ਲਾ ਛੱਡਦੀ। ਹੁਣ ਇਹਦੇ ਵਿੱਚ ਕਿਹਾ ਵਾ, ਕਹਿੰਦੇ ਮੇਰਾ ਯਾਰ ਹੀ ਆ ਜਿਹੜਾ ਉਹ ਸਰ੍ਹੋਂ ਦਾ ਬੂਟਾ ਵਾ। ਉਹਨੇ ਇਹ ਨਹੀਂ ਕਿਹਾ ਮੇਰਾ ਯਾਰ ਸਰ੍ਹੋਂ ਵਰਗਾ ਬੂਟਾ ਹੈ, ਵਿਹੜੇ ਵਿੱਚ ਲਾ ਸਕਦੀ, ਛੱਡਦੀ। ਉਸ ਤੋਂ ਬਾਅਦ ਆ ਗਿਆ ਅਤਿਕਥਨੀ। ਅਤਿਕਥਨੀ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਨੂੰ ਵਧਾ ਚੜ੍ਹਾ ਕੇ ਕਹਿਣਾ। ਅਤਿਕਥਨੀ ਅਲੰਕਾਰ ਉਹ ਹੁੰਦਾ ਹੈ ਜਦੋਂ ਕਹਿੰਦੇ ਕਿਸੇ ਦੀ ਤੁਲਨਾ ਕੀਤੀ ਜਾਂਦੀ ਆ, ਪਰ ਤੁਲਨਾ ਨਹੀਂ ਕੀਤੀ ਜਾਂਦੀ, ਕਿਸੇ ਦੀ ਵਡਿਆਈ ਕੀਤੀ ਜਾਂਦੀ ਆ, ਪਰ ਅਸਲ ਵਿੱਚ ਉਹ ਚੀਜ਼ ਜਿਹੜੀ ਆ ਓਨੀ ਜ਼ਿਆਦਾ ਨਹੀਂ ਹੁੰਦੀ, ਵਧੀਆ ਹੁੰਦੀ ਜਿੰਨੀ ਆਪਾਂ ਉਹਦੀ ਵਡਿਆਈ ਕਰ ਦਿੰਦੇ ਹਾਂ। ਸੋ ਅਤਿਕਥਨੀ ਦਾ ਮਤਲਬ ਹੁੰਦਾ ਹੈ ਇੰਨੀ ਜ਼ਿਆਦਾ ਗੱਲ ਨੂੰ ਵਧਾ ਚੜ੍ਹਾ ਕੇ ਕਹਿਣਾ ਜਿੰਨੀ ਉਹ ਹੈਗੀ ਨਹੀਂ। ਜਿਵੇਂ ਕਹਿੰਦੇ ਕਿ ਪੀਲੂ ਲਿਖਦਾ ਹੈ ਕਿ ਪੀਲੂ ਨੇ ਆਪਣੀ ਰਚਨਾ ਮਿਰਜ਼ਾ ਸਾਹਿਬਾਂ ਦੇ ਰਚਨਾ ਮਿਰਜ਼ਾ ਸਾਹਿਬਾਂ ਦੇ ਵਿੱਚ ਮਿਰਜ਼ੇ ਦੀ ਤਾਰੀਫ ਕੀਤੀ ਹੈ। ਉਸਦੀ ਘੋੜੀ ਜਾਂ ਬੱਕੀ ਬਾਰੇ ਵੀ ਬਹੁਤ ਵਧਾ ਚੜ੍ਹਾ ਕੇ ਲਿਖਿਆ, ਮੇਰੀ ਬੱਕੀ ਤੋਂ ਡਰਨ ਫਰਿਸ਼ਤੇ, ਮੇਥੋਂ ਡਰੇ ਖੁਦਾ। ਹੁਣ ਬੱਕੀ ਇੱਕ ਘੋੜੀ ਦੇ ਉੱਤੋਂ ਕਹਿੰਦੇ ਫਰਿਸ਼ਤੇ ਕੋਲੋਂ ਕਿਵੇਂ ਫਰਿਸ਼ਤੇ ਡਰ ਸਕਦੇ ਹਨ, ਉਹਦੇ ਕੋਲੋਂ ਰੱਬ ਵੀ ਕਿਵੇਂ ਡਰ ਸਕਦਾ ਹੈ? ਸਿਰਫ ਉਹਨੇ ਵਧਾ ਚੜ੍ਹਾ ਕੇ ਹੀ ਕਿਹਾ ਹੈ। ਆਪਣੀ ਰਚਨਾ ਨੂੰ ਸੋਹਣੀ ਬਣਾਉਣ ਵਾਸਤੇ ਕੁਝ ਸੋਹਣੇ ਸੋਹਣੇ ਅਲੰਕਾਰ ਵਰਤੇ ਹਨ, ਜਿਹਦੇ ਨਾਲ ਕਹਿੰਦੇ ਬਹੁਤ ਸੋਹਣਾ ਇਫੈਕਟ ਪੈਂਦਾ ਹੈ ਬੱਚਿਆਂ 'ਤੇ। ਉਸ ਤੋਂ ਬਾਅਦ ਆ ਜਾਂਦਾ ਹੈ ਦ੍ਰਿਸ਼ਟਾਂਤ। ਦ੍ਰਿਸ਼ਟਾਂਤ ਦਾ ਮਤਲਬ ਹੁੰਦਾ ਹੈ ਕੋਈ ਦੂਜਾ ਦ੍ਰਿਸ਼ ਨੂੰ ਮੰਨ ਕੇ ਅਸੀਂ ਆਪਣੇ ਜਿਹੜਾ ਜਿਹੜਾ ਆਪਣੀ ਰਚਨਾ ਲਿਖਦੇ ਹਾਂ, ਉਹਨੂੰ ਕਿਸੇ ਦ੍ਰਿਸ਼ ਨੂੰ ਮੰਨ ਕੇ ਲਿਖਿਆ ਜਾਂਦਾ ਹੈ। ਜਦੋਂ ਕਿਸੇ ਘਟਨਾ ਨੂੰ ਸਮਝਾਉਣ ਦੇ ਲਈ ਕਿਸੇ ਹੋਰ ਘਟਨਾ ਦੀ ਮਿਸਾਲ ਵਰਤੀ ਜਾਂਦੀ ਹੈ, ਉਹਨੂੰ ਅਸੀਂ ਬੋਲਦੇ ਹਾਂ ਦ੍ਰਿਸ਼ਟਾਂਤ ਅਲੰਕਾਰ। ਕਵੀ ਆਪਣੀ ਕਵਿਤਾ ਵਿੱਚ ਕਹਿੰਦੇ ਜਿਸ ਕਿਸੇ ਵਿਸ਼ੇ ਦਾ ਵਰਣਨ ਕਰ ਰਿਹਾ ਹੈ, ਉਸ ਨੂੰ ਸਮਝਾਉਣ ਦੇ ਲਈ ਇੱਕ ਕਹਿੰਦੇ ਦੂਜੀ ਐਗਜ਼ਾਮਪਲ ਦਾ ਯੂਜ਼ ਕਰਦਾ ਹੈ। ਜਿਵੇਂ ਸਤਿਗੁਰੂ ਨਾਨਕ ਪ੍ਰਗਟਿਆ ਮਿੱਟ ਧੁੱਧ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਿਪੇ ਅੰਧੋਰ ਪਲੋਆ। ਇਹਦੇ ਵਿੱਚ ਭਾਈ ਗੁਰਦਾਸ ਜੀ ਦੀ ਰਚਨਾ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਜਨਮ ਨੂੰ ਉਹਨਾਂ ਨੇ ਕਾਹਦੇ ਨਾਲ ਕੰਪੇਅਰ, ਇੱਕ ਕੁਦਰਤ ਦੇ ਨਾਲ ਕੰਪੇਅਰ ਕੀਤਾ ਕਿ ਜਿਵੇਂ ਕਹਿੰਦੇ ਸੂਰਜ ਨਿਕਲਦਾ ਤੇ ਸਾਰਾ ਚਾਨਣ ਖਤਮ ਹੋ ਜਾਂਦਾ, ਹਨੇਰਾ ਖਤਮ ਹੋ ਜਾਂਦਾ ਹੈ, ਉਸੇ ਤਰ੍ਹਾਂ ਕਹਿੰਦੇ ਜਿਹੜੇ ਸਤਿਗੁਰੂ ਨਾਨਕ ਪ੍ਰਗਟਿਆ, ਭਾਵ ਕਿ ਜਦੋਂ ਸਤਿਗੁਰੂ ਨਾਨਕ ਜੀ ਜਿਹੜੇ ਹਨ ਉਹਨਾਂ ਦਾ ਜਨਮ ਹੁੰਦਾ ਹੈ ਤੇ ਫਿਰ ਕਹਿੰਦੇ ਕਿ ਸਾਰਾ ਜੱਗ ਦੇ ਉੱਤੋਂ ਜਿਹੜੀਆਂ ਬੁਰਾਈਆਂ ਹਨ ਕਹਿੰਦੇ ਉਹ ਜਿਹੜੀਆਂ ਉੱਡ ਜਾਂਦੀਆਂ, ਜੱਗ ਜਾਗ ਜਾਗ ਜਾਂਦਾ ਸਾਰਾ ਕੁਝ, ਠੀਕ ਹੈ, ਚਾਨਣ ਹੋ ਜਾਂਦਾ ਹੈ। ਉਸ ਤੋਂ ਬਾਅਦ ਆ ਜਾਂਦੀ ਅਸੰਗਤੀ ਅਲੰਕਾਰ। ਜਦੋਂ ਕਵੀ ਦੋ ਵੱਖ-ਵੱਖ ਕਹਿੰਦੇ ਕਿ ਸੰਦਰਭਾਂ ਨਾਲ ਕਹਿੰਦੇ ਜੁੜੀਆਂ ਘਟਨਾਵਾਂ ਨੂੰ ਕਿਸੇ ਇੱਕ ਥਾਂ 'ਤੇ ਪੇਸ਼ ਕਰਦਾ ਹੈ, ਉਸ ਨੂੰ ਸਾਂਝ ਜਾਂ ਅਸੰਗਤੀ ਕਹਿੰਦੇ ਹਨ। ਜਦੋਂ ਕਵੀ ਇੱਕ ਘਟਨਾ ਦੀ ਗੱਲ ਕਰਦਾ ਹੈ ਪਰ ਉਸ ਘਟਨਾ ਦੇ ਵਾਪਰਨ ਦਾ ਕਾਰਨ ਕਿਸੇ ਹੋਰ ਘਟਨਾ ਨੂੰ ਕਹਿੰਦੇ ਕਿ ਦੱਸਦਾ ਹੈ, ਉਹਨੂੰ ਬੋਲਿਆ ਜਾਂਦਾ ਹੈ ਆਵੇਂ ਦੂਜੀ ਸੰਗਤ ਨੂੰ ਕਿਸੇ ਦੇ ਨਾਲ ਜੋੜਨਾ, ਅਸੰਗਤ। ਅੱਖ ਮੇਰੇ ਯਾਰ ਦੀ ਦੁਖੇ ਲਾਲੀ ਮੇਰੀਆਂ ਅੱਖਾਂ ਵਿੱਚ ਰੜਕੇ। ਸੋ ਇਹਦੇ ਵਿੱਚ ਆ ਜਾਂਦਾ ਹੈ ਕਿ ਜੇ ਕਿਸੇ ਅੱਖ ਕਿਸੇ ਹੋਰ ਦੀ ਹੈ ਤੇ ਮੇਰੀਆਂ ਦੇ ਨਾਲ ਮੇਰੀਆਂ ਅੱਖਾਂ ਜਿਹੜੀਆਂ ਉਹ ਰੜਕਦੀਆਂ ਪਈਆਂ, ਗੁਰਦਾਸ ਮਾਨ ਜੀ ਦਾ ਗਾਣਾ। ਪਰ ਇਹਦੇ ਵਿੱਚ ਇਹ ਅਸੰਗਤ ਕੀਤੀ ਗਈ ਆ, ਪਰ ਜਿਵੇਂ ਕਿਸੇ ਦੀ ਅੱਖ ਜਿਹੜੀ ਆ ਰੜਕਦੀ ਹੈ ਤੇ ਸਾਨੂੰ ਦੁੱਖ ਨਹੀਂ ਹੁੰਦਾ, ਪਰ ਇੱਕ ਸਿਰਫ ਗਾਣਾ ਹੈ ਜਿਹੜਾ ਆਪਣੇ ਅਲੰਕਾਰ ਨੂੰ ਕਵਿਤਾ ਨੂੰ ਬਣਾਉਣ ਵਾਸਤੇ ਸੋਹਣਾ, ਇਸ ਕਰਕੇ ਇਹ ਅਲੰਕਾਰ ਵਰਤਿਆ ਹੈ, ਅਸੰਗਤੀ ਅਲੰਕਾਰ। Then ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਵਿਰੋਧ ਮੂਲਕ। ਵਿਰੋਧ ਮੂਲਕ ਦਾ ਮਤਲਬ ਹੁੰਦਾ ਜਿਹੜੀ ਚਮਤਕਾਰ ਦੀ ਚੀਜ਼ ਵਿਰੋਧ ਨਾਲ ਚਮਤਕਾਰੀ ਪੈਦਾ ਕੀਤੀ ਜਾਂਦੀ, ਭਾਵ ਕਿ ਕਹਿੰਦੇ ਕਿਸੇ ਹੋਰ ਕਹਿੰਦੇ ਜਿਹੜਾ ਅਲੰਕਾਰ ਦੇ ਕਥਨ ਵਿੱਚ ਅਸਲ ਵਿੱਚ ਵਿਰੋਧ ਦਾ ਭੁਲੇਖਾ ਪਵੇ, ਉਸ ਅਲੰਕਾਰ ਨੂੰ ਵਿਰੋਧ ਮੂਲਕ ਕਿਹਾ ਜਾਂਦਾ ਹੈ। ਤੇ ਸ਼੍ਰਿੰਖਲਾ ਹੁੰਦੀ ਹੈ ਇੱਕ ਸੰਗਲੀ ਦੇ ਰੂਪ ਦੇ ਵਿੱਚ, ਭਾਵ ਕਿ ਇਹਨਾਂ ਅਲੰਕਾਰ ਵਿੱਚ ਵਸਤੂਆਂ ਦਾ ਕਰਮਵਾਰ ਰੂਪ ਵਿੱਚ ਵਰਣਨ ਕਰਦੇ ਹਨ ਤੇ ਕਹਿੰਦੇ ਚਮਤਕਾਰ ਪੈਦਾ ਕਰਦੇ ਹਨ। ਜਿਵੇਂ ਹਾਸ਼ਮ ਨੇ ਆਪਣੀ ਕਵਿਤਾ ਵਿੱਚ ਕਹਿੰਦੇ ਸੂਰਜ ਦੇ ਬਾਰੇ ਲਿਖਿਆ ਹੈ, ਵਾਤਾਵਰਨ ਦੀ ਗਰਮੀ ਨੂੰ ਨਾ ਸਹਿਣ ਕਰਦਾ ਹੋਇਆ ਸੂਰਜ ਬੱਦਲਾਂ ਹੇਠ ਛਿਪ ਗਿਆ, ਪਰ ਗਰਮੀ ਦਾ ਕਾਰਨ ਤਾਂ ਸੂਰਜ ਆਪ ਹੈ। ਇਹ ਵਿਰੋਧ ਮੂਲਕ ਦੀ ਗੱਲ ਕੀਤੀ ਗਈ, ਕਿਉਂਕਿ ਵਿਰੋਧ ਕਿੱਦਾਂ ਕੀਤਾ ਗਿਆ ਕਿ ਜਿਹੜਾ ਸੂਰਜ ਹੈ ਉਹ ਆਪਣੇ ਆਪ ਗਰਮੀ ਪੈਦਾ ਕਰਦਾ, ਫਿਰ ਉਹ ਗਰਮੀ ਤੋਂ ਡਰਦਾ ਹੋਇਆ ਬੱਦਲਾਂ 'ਚ ਕਿਵੇਂ ਵੜ ਗਿਆ, ਵਿਰੋਧ ਪੈਦਾ ਕੀਤਾ ਇੱਥੇ, ਠੀਕ ਹੈ। ਐਗਜ਼ਾਮਪਲ ਵਿਰੋਧ ਮੂਲਕ ਦੀ ਆ। ਐਂਡ ਸ਼੍ਰਿੰਖਲਾ ਦਾ ਮਤਲਬ ਹੁੰਦਾ ਲੜੀ ਦੇ ਰੂਪ ਵਿੱਚ, ਵਾਕਾਂ ਦੀ ਬਣਦੀ ਹੋਈ ਲੜੀ।
ਸ਼ਬਦਾਰਥ ਅਲੰਕਾਰ ਐਂਡ ਤੇ ਆ ਜਾਂਦਾ ਹੈ। ਜਦੋਂ ਕਵੀ ਸ਼ਬਦਾਂ ਅਤੇ ਅਰਥਾਂ ਦੋਹਾਂ ਦੇ ਵਿਚਕਾਰ ਸੋਝ ਪੈਦਾ ਕਰਦਾ ਹੈ, ਉਸ ਨੂੰ ਕਹਿੰਦੇ ਕਿ ਅਲੰਕਾਰ ਦਾ ਕਹਿੰਦੇ ਸ਼ਿੰਗਾਰ ਦਾ, ਉਹਨੂੰ ਕਹਿੰਦੇ ਸ਼ਬਦਾਰਥ ਕਿਹਾ ਜਾਂਦਾ। ਮਿੱਟੀ ਮਿੱਟੀ ਮਿੱਟੀ, ਬਸ ਮਿੱਟੀ ਹੀ ਮਿੱਟੀ, ਦੇਖ ਲਈ ਖੁਦਾ, ਇਸ ਤੋਂ ਵੱਧ ਨਾ ਤੇਰੀ ਖੁਦਾਈ। ਸੋ ਇਹਦੇ ਵਿੱਚ ਅਰਥਾਂ ਦੇ ਵਿੱਚ ਵੀ ਸੋਹਣਾ ਲਿਆਂਦਾ ਗਿਆ ਐਂਡ ਸ਼ਬਦਾਂ ਦੇ ਵਿੱਚ ਵੀ ਸੋਝ ਪੂਰਨ ਲਿਆਂਦੀ ਗਈ। ਸੋ ਇਹ ਸਾਰੇ ਸੀਗੇ ਅਲੰਕਾਰ, ਬਹੁਤ ਸੌਖੇ ਆ। ਅਨੁਪ੍ਰਾਸ, ਯਮਕ ਤੇ ਸ਼ਲੇਸ਼ ਇਹ ਸ਼ਬਦ ਦੇ ਆ, ਅਰਥ ਦੇ ਹੈਗੇ ਆ, ਅਰਥ ਦੇ ਜ਼ਿਆਦਾ ਹੈਗੇ ਆ। ਸਾਂਝ ਮੂਲਕ ਆ ਗਿਆ, ਵਿਰੋਧ ਮੂਲਕ, ਅਸੰਗਤੀ ਤੇ ਸ਼੍ਰਿੰਖਲਾ। ਸਾਂਝ ਮੂਲਕ ਦੇ ਅੱਗੇ ਉਪਮਾ, ਅਤਿਕਥਨੀ, ਰੂਪਕ ਤੇ ਦ੍ਰਿਸ਼ਟਾਂਤ ਹੈਗੇ ਆ। ਐਂਡ ਉਪਮਾ ਜਿਹੜੀ ਹੈ ਉਹਨੂੰ ਅੱਗੇ ਉਪਮੇਯ, ਉਪਮਾਨ ਤੇ ਸਾਂਝਾ ਗੁਣ ਤੇ ਵਾਚਕ ਐਂਡ ਸ਼ਬਦਾਰਥ the simple meaning ਹੀ ਦੱਸਿਆ ਗਿਆ। ਸੋ ਸਾਂਝ ਦੇ ਅਨੁਪ੍ਰਾਸਤਾ ਵਿੱਚ ਤੁਹਾਨੂੰ ਪਤਾ ਲੱਗ ਜਾਂਦਾ ਅਨੁਪ੍ਰਾਸ ਵਿੱਚ ਕੀ ਆਉਂਦਾ ਹੈ, ਜਦੋਂ ਕਹਿੰਦੇ ਇੱਕੋ ਵਿਅੰਜਨ ਜਿਹੜਾ ਹੈ ਵਾਰ-ਵਾਰ ਆਉਂਦਾ ਹੈ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਡੁੱਬਦਾ ਡੁੱਬਦਾ ਜਾਂਦਾ। ਉਸ ਤੋਂ ਬਾਅਦ ਯਮਕ ਆ ਜਾਂਦੇ ਆ। ਯਮਕ ਵਿੱਚ ਜੋੜਾ ਆ ਜਾਂਦਾ ਹੈ ਸਾਡੇ ਕੋਲ ਦੋ ਸ਼ਬਦਾਂ, ਗੁਰੂ ਅਮਰ ਅਮਰ ਵਰਤਾਇਓ, ਜਿਹਦੇ ਦੋ ਸ਼ਬਦ ਆ ਜਾਂਦੇ ਹਨ, ਠੀਕ ਹੈ। ਸ਼ਲੇਸ਼ ਦਾ ਮਤਲਬ ਕੀ ਹੁੰਦਾ ਹੈ? ਸ਼ਲੇਸ਼ ਦਾ ਸਾਡੇ ਕੋਲ ਮਤਲਬ ਆ ਜਾਂਦਾ ਹੈ ਜਦੋਂ ਕਿਸੇ ਚੀਜ਼ ਆਵੇਂ ਸਾਡੇ ਨਾਲ ਚਿਪਕ ਜਾਂਦੀ ਹੈ, ਦੂਜਾ ਆਪਣਾ ਮਤਲਬ, ਇੱਕ ਦਾ ਮਤਲਬ ਹੁੰਦਾ, ਦੂਜਾ ਨਾਲ ਹੋਰ ਨਿਕਲਦਾ। ਅਰਥ ਦਾ ਮਤਲਬ ਆ ਗਿਆ ਅਰਥ ਅਲੰਕਾਰ, ਜਿਹਦਾ ਅਰਥਾਂ ਵਿੱਚ ਅਲੰਕਾਰ ਜਿਹੜੇ ਲਏ ਜਾਂਦੇ ਹਨ, ਅਰਥ ਨੂੰ ਸੋਹਣਾ ਬਣਾਉਣ ਵਾਸਤੇ। ਸਾਂਝ ਵਿਰੋਧ ਆ ਗਿਆ, ਵਿਰੋਧ ਮੂਲਕ ਦਾ ਵੀ ਸਾਨੂੰ ਪਤਾ ਲੱਗ ਹੀ ਗਿਆ ਕਿ ਕਹਿੰਦੇ ਜਦੋਂ ਕਹਿੰਦੇ ਕਿ ਕਿਸੇ ਚੀਜ਼ ਦੀ ਵਿਰੋਧਤਾ ਦੀ ਨਿਸ਼ਾਨੀ ਦਿੱਤੀ ਜਾਂਦੀ। ਅਸੰਗਤੀ ਆਵੇਂ ਦੂਜੀ ਚੀਜ਼ ਨੂੰ ਇੱਕ ਦੂਜੀ ਨੂੰ ਕੰਪੇਅਰ ਕੀਤਾ ਜਾਂਦਾ ਹੈ। ਸ਼੍ਰਿੰਖਲਾ ਦਾ ਆ ਗਿਆ ਲੜੀ ਦੇ ਰੂਪ ਵਿੱਚ, ਠੀਕ ਹੈ। ਤੇ ਸਾਂਝ ਮੂਲਕ ਆ ਗਿਆ ਜਿਵੇਂ, ਉਸ ਤੋਂ ਬਾਅਦ ਸਾਂਝ ਨੂੰ ਅੱਗੇ ਉਪਮਾ ਕਿਸੇ ਚੀਜ਼ ਦੇ ਨਾਲ ਕੀਤੀ ਜਾਂਦੀ ਹੈ, ਉਪਮਾ ਤੁਲਨਾ ਕਰਨਾ, ਕਿਸੇ ਦੇ ਬਾਰੇ ਵਧਾ ਚੜ੍ਹਾ ਕੇ ਕਹਿਣਾ। ਅਤਿਕਥਨੀ ਰੂਪਕ ਕਿਸੇ ਨੂੰ ਉਹ ਹਾਵ ਭਾਵ ਰੂਪ ਹੀ ਦੇ ਦਿੱਤਾ ਜਾਵੇ। ਦ੍ਰਿਸ਼ਟਾਂਤ ਕਿਸੇ ਦ੍ਰਿਸ਼ ਦੇ ਨਾਲ ਕੰਪੇਅਰ ਕੀਤਾ ਜਾਣਾ। ਉਪਮੇਯ ਭਾਵ ਕਹਿੰਦੇ ਕਿ ਕਿਸੇ ਦੀ ਤੁਲਨਾ ਕਰਨੀ, ਕਿਸੇ ਨਾਲ ਕਰਨੀ। ਉਪਮਾਨ ਤੇ ਸਾਂਝਾ ਗੁਣ ਉਹਨਾਂ ਵਿੱਚ ਕੀ ਹੈ ਤੇ ਵਾਚਕ ਕਿਹੜਾ ਉਹਨਾਂ ਨੂੰ ਜੋੜਦਾ ਹੈ ਤੇ ਸ਼ਬਦਾਰਥ। ਅੰਡਰਸਟੈਂਡ? I think ਤੁਹਾਨੂੰ ਸਾਰਾ ਟੌਪਿਕ ਇਹ ਸਮਝ ਆ ਗਿਆ ਹੋਊਗਾ ਅਲੰਕਾਰ ਵਾਲਾ। ਬਹੁਤ ਹੀ ਸੌਖਾ ਟੌਪਿਕ ਹੈਗਾ ਵਾ। ਤੁਸੀਂ ਇਹ ਸਾਰੇ ਨੋਟਸ ਜਿਹੜੇ ਹਨ, ਜੇਕਰ ਤੁਹਾਨੂੰ ਚਾਹੀਦੇ, ਤੁਸੀਂ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਨੋਟਸ ਵੀ ਪ੍ਰੋਵਾਈਡ ਕਰ ਦਾਂਗੇ। ਐਂਡ ਸੁਣ ਲਿਆ ਤੁਸੀਂ ਆਪ, ਸਗੋਂ ਇਹਨਾਂ ਨੋਟਸਾਂ ਨੂੰ ਬਣਾਓ, ਆਪਣੀ ਭਾਸ਼ਾ ਵਿੱਚ ਬਣਾਓ ਐਂਡ ਕਹਿੰਦੇ ਇਹਨੂੰ ਸੌਖੇ ਢੰਗ ਦੇ ਨਾਲ ਆਪ ਲਿਖ ਕੇ, ਐਂਡ ਤੁਹਾਨੂੰ ਪੇਪਰ ਵਿੱਚ ਬਹੁਤ ਹੀ ਸੌਖਾ ਹੋਵੇਗਾ ਜੇਕਰ ਤੁਸੀਂ ਆਪਣੇ ਹੱਥ ਦੇ ਨਾਲ ਬਣਾਓਗੇ। ਐਂਡ ਕਵਿਤਾਵਾਂ ਦੇ ਵਿੱਚੋਂ ਇਹ ਜਿਹੜੀਆਂ ਐਗਜ਼ਾਮਪਲਸ ਆਪ ਲੱਭੋ, ਤੁਹਾਨੂੰ ਅਲੰਕਾਰ ਜਿਹੜੇ ਲਿਖਣੇ ਐਂਡ ਕਹਿੰਦੇ ਲੱਭਣੇ ਜਿਹੜੇ ਆ ਆ ਜਾਣਗੇ। ਬਹੁਤ ਸੌਖੇ ਅਲੰਕਾਰ ਆ, ਤੁਹਾਨੂੰ ਸਾਰਿਆਂ ਨੂੰ ਸਾਰੇ ਦੇ ਸਾਰੇ ਤੁਹਾਨੂੰ ਦੱਸ ਦਿੱਤੇ ਗਏ ਆ। So thank you so much. ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਿਓ ਐਂਡ ਸੋ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। Thank you so much.